ਦਰਸ਼ਕੋ, ਅੰਗਰੇਜ਼ ਅਲੀ ਜੀ ਨੂੰ ਅਸੀਂ ਜਿਹੜੀਆਂ ਰੀਲਾਂ ਕੈਸਟਾਂ ਉਹਨਾਂ ਦੇ ਵਿੱਚ ਸੁਣਦੇ ਸੀ, ਅੱਜ ਉਹਨਾਂ ਨੂੰ ਰੂਬਰੂ ਹੋਣ ਦਾ ਵੀ ਜਿਹੜਾ ਆਪਣੇ ਚੈਨਲ ਦੇ ਜ਼ਰੀਏ ਮੌਕਾ ਮਿਲਿਆ ਤੇ ਅੱਜ ਉਹਨਾਂ ਦੇ ਪਿੰਡ ਦੇ ਵਿੱਚ ਮੌਜੂਦ ਆ। 27ਵਾਂ ਜਿਹੜਾ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ। ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਚੈਨਲ ਤੇ ਜਿਹੜਾ ਚਲਾਇਆ ਜਾ ਰਿਹਾ ਜੀ, ਕਿੰਨੇ ਸਮੇਂ ਤੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਸਨ?
ਬਿਲਕੁਲ ਜੀ, ਇਹ ਪਹਿਲਾ ਮੇਲਾ ਅਸੀਂ ਕਰਾਇਆ ਸੀ 1994 ਚ।
ਜੀ।
ਸਰਦਾਰ ਚਰਨਜੀਤ ਸਿੰਘ ਸਰਪੰਚ ਹੁੰਦੇ ਸੀਗੇ, ਸਵਰਗਵਾਸ ਹੋ ਗਏ ਹੁਣ ਤਾਂ। ਤੇ ਉਦੋਂ ਅਸੀਂ ਕੁਲਦੀਪ ਮਾਣਕ ਸਾਹਿਬ ਨੂੰ ਲਿਆਂਦਾ ਸੀ।
ਜੀ।
ਉਦੋਂ ਮੈਂ ਪਹਿਲੀ ਵਾਰ ਸਟੇਜ ਤੇ ਗਿਆ ਸੀ, ਮੈਂ ਉਦੋਂ 14 ਕੁ ਸਾਲ ਦਾ ਸੀਗਾ।
ਜੀ।
ਤੇ ਉਦੋਂ ਬਾਅਦ ਇੰਨੀ ਬਾਬਾ ਜੀ ਦੀ ਕਿਰਪਾ ਹੋਈ ਆ, ਇਹ ਬਾਬਾ ਮਨਸਾਗਰ ਜੀ ਹੋਏ ਸਾਡੇ ਪਿੰਡ ਦੇ, ਉਹਨਾਂ ਦੀ ਯਾਦ ਚ ਹੁੰਦਾ ਮੇਲਾ।
ਜੀ। ਜੀ।
ਤੇ ਇਹ ਸਾਲ ਉਹ 27ਵਾਂ ਮੇਲਾ।
ਜੀ। ਅੰਗਰੇਜ਼ ਬਿਲਕੁਲ।
ਬੜਾ ਇਤਫਾਕ ਆ ਪਿੰਡ ਦਾ। ਤੇ ਯਾਨੀ ਕਿ ਸਮਝ ਲਓ ਵੀ ਇਦਾਂ ਦੇ ਮੇਲੇ ਬਹੁਤ ਘੱਟ ਰਹਿ ਗਏ ਹੁਣ ਪੰਜਾਬ 'ਚ।
ਬਿਲਕੁਲ। ਅੰਗਰੇਜ਼ ਬਾਈ, ਦੇਖੋ, ਤੁਸੀਂ ਲੰਮੇ ਸਮੇਂ ਤੋਂ ਅਸੀਂ ਵੀ ਤੁਹਾਨੂੰ ਟੇਪਾਂ ਰੀਲਾਂ ਦੇ ਵਿੱਚ ਸੁਣਿਆ ਤੇ ਮੈਨੂੰ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਗੱਲਬਾਤ ਕਰਦੇ। ਹੁਣ ਦੇ ਤੇ ਪਹਿਲਾਂ ਵਾਲੀ ਗਾਇਕੀ ਦੇ ਵਿੱਚ ਕੀ ਫਰਕ ਨਜ਼ਰ ਆ ਰਿਹਾ?
ਹੁਣ ਵਾਲੀ ਗਾਇਕੀ ਇਹ ਸਮਝ ਲਓ ਵੀ ਬੰਦਾ ਇੱਕ ਗਾਣਾ ਕਰਨਾ ਹੋਵੇ, ਮਹੀਨੇ 'ਚ ਰਿਕਾਰਡ ਕਰ ਸਕਦਾ।
ਬਿਲਕੁਲ।
ਤੇ ਜਦੋਂ ਪੁਰਾਣੇ ਆਰਟਿਸਟ ਹੁੰਦੇ ਸੀ, ਮਾਣਕ ਸਾਹਿਬ ਹੋਣੀ, ਉਦੋਂ ਜੇ ਗਾਣੇ 'ਚ ਐਂਡ 'ਚ ਗਲਤੀ ਹੋਊਗੀ ਤਾਂ ਉਹਨਾਂ ਫੇਰ ਸ਼ੁਰੂ ਤੋਂ ਕਰਨਾ ਪੈਣਾ।
ਹਾਂ।
ਕਿਉਂਕਿ ਅੱਜ ਦੇ ਸਿੰਗਰ ਬਾਈ ਜੀ ਓਨਾ ਰਿਆਜ਼ ਨਹੀਂ ਕਰਦੇ, ਹਨਾ?
ਬਿਲਕੁਲ।
ਕਿਉਂਕਿ ਜਿੰਨਾ ਵੱਧ ਤੋਂ ਵੱਧ ਰਿਆਜ਼ ਕਰਾਂਗੇ, ਸਿੱਖਾਂਗੇ, ਤੁਹਾਡੀ ਨੀਂਹ ਪੱਕੀ ਹੁੰਦੀ ਹੈ ਨਾ।
ਬਿਲਕੁਲ।
ਸਿੱਖ ਕੇ ਇਸ ਗਾਇਕੀ ਦੀ ਲਾਈਨ ਚ ਆਉਣਾ ਚਾਹੀਦਾ। ਇਹ ਤਾਂ ਤਪੱਸਿਆ, ਤਪੱਸਿਆ ਕਰਨੀ ਪੈਂਦੀ, ਫੇਰ ਬਾਬਾ ਰਹਿਮਤ ਕਰਦਾ, ਹਨਾ। ਆਪਾਂ ਕਈ ਵਾਰੀ ਲੋਕ ਸੋਚਦੇ ਵੀ ਰਾਤੋਂ ਰਾਤ ਹੀ ਬੰਦਾ ਸਟਾਰ ਬਣ ਜਾਂਦਾ, ਐਦਾਂ ਨਹੀਂ ਹੁੰਦਾ, ਹਨਾ।
ਬਿਲਕੁਲ। ਕੀ ਮੈਸੇਜ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਕਿਉਂਕਿ ਹੁਣ ਆਟੋ ਟਿਊਨ ਦਾ ਯੁੱਗ ਆ, ਬਹੁਤ ਸਾਰੇ ਸਿੰਗਰ ਜਿਵੇਂ ਅਸੀਂ ਦੇਖ ਰਹੇ, ਕਾਫੀ ਪੁਰਾਣੇ ਗੀਤਕਾਰ ਵੀ ਇੱਥੇ ਪਹੁੰਚੇ, ਗਾਇਕ ਵੀ ਪਹੁੰਚੇ ਆ। ਸਿੰਗਰਾਂ ਨੂੰ ਕੀ, ਸੌਰੀ, ਆਪਣੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਤਾਂ ਇਹੀ ਚਾਹੁੰਦਾ, ਸਰੋਤਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਚੰਗੇ ਆਰਟਿਸਟ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ, ਜਿਹਨੂੰ ਗਾਉਣਾ ਆਉਂਦਾ, ਜਿਹਦੇ ਕੋਲੇ ਗਾਇਕੀ ਹੈ, ਜਿਹਦੇ ਕੋਲੇ ਆਵਾਜ਼ ਆ। ਤੇ ਬਾਕੀ ਹਰੇਕ ਸਿੰਗਰ ਨੂੰ ਸਿੱਖ ਕੇ ਹੀ ਇਸ ਫੀਲਡ 'ਚ ਆਉਣਾ ਚਾਹੀਦਾ, ਉਹਦੇ ਨਾਲ ਤੁਹਾਡੀ ਨੀਂਹ ਮਜ਼ਬੂਤ ਰਹਿੰਦੀ ਆ।
ਜੀ। ਦਰਸ਼ਕ ਲਾਈਵ ਦੇਖ ਰਹੇ ਨੇ ਜੀ, ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ, ਮੈਂ ਚਾਹੁੰਦਾ ਇੱਕ ਵਾਰ ਜ਼ਰੂਰ ਦੱਸੋ ਤੁਹਾਡੇ ਚੈਨਲ ਬਾਰੇ ਵੀ ਤੇ ਲਾਈਵ ਦਾ ਜਿਹੜਾ ਆਪਸ਼ਨ ਆ ਉਹ ਦੇਖ ਲੈਣ।
ਬਿਲਕੁਲ ਜੀ, ਸਾਡਾ ਜਿਹੜਾ ਚੈਨਲ ਆ ਅੰਗਰੇਜ਼ ਅਲੀ ਮਿਊਜ਼ਿਕ ਦੇ ਨਾਂ ਤੇ ਚੈਨਲ ਆ, ਇਹ ਤੇ ਤੁਸੀਂ ਜਾ ਕੇ ਮੇਲਾ ਦੇਖ ਸਕਦੇ ਹੋ, ਸਾਡੇ ਨਵੇਂ ਗਾਣੇ ਤੁਸੀਂ ਸੁਣ ਸਕਦੇ ਹੋ। ਬਾਕੀ ਜੇ ਕੋਈ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਸਾਡੇ ਮੇਲੇ ਤੇ ਪਹੁੰਚੋ ਤਾਂ ਮੇਲੇ ਦੀ ਰੌਣਕ ਨੂੰ ਵਧਾਓ। ਲਵ you sir, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ ਆ। ਜਸ ਬਾਈ ਦਾ ਧੰਨਵਾਦ।
ਸੋ ਦਰਸ਼ਕੋ, ਬਚਪਨ ਦੇ ਵਿੱਚ ਇਹਨਾਂ ਨੂੰ ਸੁਣਿਆ ਔਰ ਇਹਨਾਂ ਨੂੰ ਅੱਜ ਮਿਲਣ ਦਾ ਮੌਕਾ ਮਿਲਿਆ। ਤੁਸੀਂ ਇਹਨਾਂ ਦੇ YouTube channel ਦੇ ਉੱਪਰ ਜਾ ਕੇ ਲਾਈਵ ਦੇਖ ਸਕਦੇ ਹੋ। ਹੋਰ ਵੀ ਬਹੁਤ ਸਾਰੇ ਕਲਾਕਾਰ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।